ਤੇ ਪਰਚੇ ਕੀਤੇ ਔਰ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਬਹੁਤ ਲੰਮੀ ਲਾਈਨ ਗਿਣਤੀ ਹੈ ਲੋਕਾਂ ਦੀ ਜਿਹੜੇ ਉਹਦੇ ਚ ਅੰਦਰ ਰਹਿ ਕੇ ਆਏ। ਉਹਨਾਂ ਲੋਕਾਂ ਨੇ ਪੰਜਾਬ ਦੀ ਪਾਲਿਸੀ ਬਣਾਈ, ਹੂਬਹੂ ਉਹ ਪਾਲਿਸੀ ਪੰਜਾਬ 'ਚ ਵੀ ਬਣੀ। ਐਗਜ਼ੈਕਟ ਫੋਟੋਸਟੈਟ ਕਾਪੀ ਕਹਿ ਲਓ ਜਾਂ ਕਾਰਬਨ ਕਾਪੀ ਕਹਿ ਲਓ। ਕੇਜਰੀਵਾਲ ਨੇ ਚੋਰੀ ਕੀਤੀ, ਉਹਨੂੰ ਤਾਂ ਫੜ ਕੇ ਅੰਦਰ ਦੇ ਦਿੱਤਾ, ਮਗਰ ਭਗਵੰਤ ਮਾਨ ਦੀ ਚੋਰੀ ਦੇ ਪੈਮਾਨੇ ਹੋਰ ਰੱਖ ਲਏ ਗਏ। ਸਤਿ ਸ਼੍ਰੀ ਅਕਾਲ ਜੀ। ਪਿਛਲੇ ਦਿਨੀ ਦਿੱਲੀ ਵਿਧਾਨ ਸਭਾ 'ਚ ਕੈਗ ਦੀ ਰਿਪੋਰਟ ਪੇਸ਼ ਹੋਈ ਹੈ, ਜਿਹਦੇ 'ਚ ਲਿਕਰ ਦੀ ਜਿਹੜੀ ਐਕਸਾਈਜ਼ ਦੀ ਪਾਲਿਸੀ ਹੈ ਦਿੱਲੀ 'ਚ, ਉਹਦਾ ਇਹ ਦੱਸਿਆ ਗਿਆ ਹੈ ਉਸ ਰਿਪੋਰਟ ਰਾਹੀਂ ਕਿ 2000 ਕਰੋੜ ਰੁਪਏ ਦਾ ਰੈਵਨਿਊ ਦਾ ਦਿੱਲੀ ਸਰਕਾਰ ਨੂੰ ਲਾਸ ਹੋਇਆ। ਅੱਜ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਔਰ ਜਿੱਥੇ ਮੈਂ ਸਾਰਿਆਂ ਨੂੰ ਇਹ ਸਵਾਲ ਰੱਖਦਾ, ਉੱਥੇ ਮੈਂ ਅੱਜ ਦਿੱਲੀ ਦੀ ਜਿਹੜੀ ਭਾਜਪਾ ਦੀ ਕੇਂਦਰ ਦੀ ਸਰਕਾਰ ਹੈ, ਉਹਨਾਂ ਨੂੰ ਵੀ ਮੇਰਾ ਸਵਾਲ ਹੈ ਕਿ ਦੋਹਰੇ ਮਾਪਦੰਡ ਕਿਉਂ? ਦਿੱਲੀ 'ਚ ਤਾਂ ਤੁਸੀਂ ਐਕਸਾਈਜ਼ 'ਚ ਪਾਲਿਸੀ ਤੇ ਪਰਚੇ ਕੀਤੇ ਔਰ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਬਹੁਤ ਲੰਮੀ ਲਾਈਨ ਗਿਣਤੀ ਹੈ ਲੋਕਾਂ ਦੀ ਜਿਹੜੇ ਉਹਦੇ 'ਚ ਅੰਦਰ ਰਹਿ ਕੇ ਆਏ। ਉਹਨਾਂ ਲੋਕਾਂ ਨੇ ਪੰਜਾਬ ਦੀ ਪਾਲਿਸੀ ਬਣਾਈ ਔਰ ਸਾਰਿਆਂ ਨੂੰ ਇਹ ਜੱਗ ਜ਼ਾਹਿਰ ਹੈ, ਇਹ ਮੈਟਰ ਆਫ ਫੈਕਟ ਵੀ ਹੈ, ਇਹ ਮੈਟਰ ਆਫ ਰਿਕਾਰਡ ਵੀ ਹੈ, ਇਹਦੇ 'ਚ ਕੈਬਨਿਟ ਦੀ ਸਬ ਕਮੇਟੀ ਦੀ ਵੀ ਮੋਹਰ ਲੱਗੀ ਹੈ, ਆਫੀਸਰਸ ਕਮੇਟੀ ਦੀ ਵੀ ਮੋਹਰ ਲੱਗੀ ਹੈ ਕਿ ਜੋ ਪਾਲਿਸੀ ਦਿੱਲੀ 'ਚ ਬਣੀ ਸੀ, ਹੂਬਹੂ ਉਹ ਪਾਲਿਸੀ ਪੰਜਾਬ 'ਚ ਵੀ ਬਣੀ। ਐਗਜ਼ੈਕਟ ਫੋਟੋਸਟੈਟ ਕਾਪੀ ਕਹਿ ਲਓ ਜਾਂ ਕਾਰਬਨ ਕਾਪੀ ਕਹਿ ਲਓ, ਉਹੀ ਪਾਲਿਸੀ ਦੇ ਨਿਰਮਾਤਾ ਜੋ ਦਿੱਲੀ 'ਚ ਸਨ, ਉਹਨਾਂ ਨੇ ਪੰਜਾਬ ਦੀ ਪਾਲਿਸੀ ਵੀ ਬਹਿ ਕੇ ਬਣਾਈ ਔਰ ਉਹੀ ਪਾਲਿਸੀ ਤਹਿਤ ਉਹੀ ਕਮਿਸ਼ਨ ਰੱਖੇ ਗਏ, ਦੋ ਤਿੰਨ ਲੋਕਾਂ ਨੂੰ ਵੱਡੇ ਪੈਮਾਨੇ ਤੇ ਮੁਨਾਫੇ ਦਿੱਤੇ ਗਏ ਔਰ ਉਹਦਾ ਐਂਡ ਰਿਜ਼ਲਟ ਇਹ ਨਿਕਲਿਆ ਕਿ ਜੇ ਦਿੱਲੀ 'ਚ ਕਰਪਸ਼ਨ ਹੋਈ ਤੇ ਸੁਭਾਵਿਕ ਹੈ ਸੇਮ ਪਾਲਿਸੀ ਪੰਜਾਬ 'ਚ ਲਾਗੂ ਸੀ, ਤੇ ਫਿਰ ਪੰਜਾਬ ਦੀ ਕਰਪਸ਼ਨ ਤੇ ਦੋਹਰੇ ਮਾਪਦੰਡ ਕਿਉਂ? ਕੀ ਇਸ ਲਈ ਹੈ ਕਿ ਭਗਵੰਤ ਮਾਨ ਸੈਂਟਰ ਦੀ ਸਰਕਾਰ ਦਾ ਹੱਥ ਠੋਕਾ, ਭਾਜਪਾ ਦੀ ਸਰਕਾਰ ਦੇ ਇਸ਼ਾਰੇ ਤੇ ਚੱਲਦਾ, ਇਸ ਲਈ ਕੇਜਰੀਵਾਲ ਨੇ ਚੋਰੀ ਕੀਤੀ, ਉਹਨੂੰ ਤਾਂ ਫੜ ਕੇ ਅੰਦਰ ਦੇ ਦਿੱਤਾ, ਮਗਰ ਭਗਵੰਤ ਮਾਨ ਦੀ ਚੋਰੀ ਦੇ ਪੈਮਾਨੇ ਹੋਰ ਰੱਖ ਲਏ ਗਏ। ਇਸ ਲਈ I demand, if there is nothing that's beneath the surface, ਜਾਂ ਜੋ ਸੱਚਾਈ ਜੇ ਇਹੀ ਹੈ ਕਿ ਸਰਕਾਰ ਕਰਪਸ਼ਨ ਦੇ ਅਗੇਂਸਟ ਭਾਜਪਾ ਇਸ ਮੁੱਦੇ ਤੇ ਖਲੋਤੀ ਹੈ, ਫਿਰ ਮੈਂ ਡਿਮਾਂਡ ਕਰਦਾ ਹਾਂ ਕਿ ਸੈਂਟਰ ਦੀ ਉਹ ਏਜੰਸੀਆਂ ਜਿਨ੍ਹਾਂ ਨੇ ਦਿੱਲੀ ਦੀ ਪਾਲਿਸੀ ਦੀ ਇਨਕੁਆਇਰੀ ਕੀਤੀ, ਉਹਨਾਂ ਕੋਲ ਉਹ ਸਾਰਾ ਰਿਕਾਰਡ ਮੌਜੂਦ ਹੈ ਤੇ ਪੰਜਾਬ ਦੀ ਪਾਲਿਸੀ ਦੀ ਇਨਕੁਆਇਰੀ ਹੋਵੇ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਖਜ਼ਾਨੇ ਨੂੰ, ਪੰਜਾਬ ਦੇ ਐਕਸਚੇਕਰ ਨੂੰ ਲਾਸ ਪਹੁੰਚਾਇਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਵੇ। ਔਰ ਇਹ ਵੀ ਮੈਟਰ ਆਫ ਫੈਕਟ ਹੈ ਕਿ ਜਦੋਂ ਦਿੱਲੀ 'ਚ ਪਾਲਿਸੀ ਰਿਵਰਸ ਕੀਤੀ ਗਈ, ਪੰਜਾਬ 'ਚ ਵੀ ਉਹ ਪਾਲਿਸੀ ਰਿਵਰਸ ਕੀਤੀ ਗਈ। ਔਰ ਇੱਕ ਆਫੀਸਰ ਸਬ ਕਮੇਟੀ ਦੀ ਰਿਪੋਰਟ ਹੈ ਜਿਹਦੇ 'ਚ ਇਹ ਲਿਖਿਆ ਗਿਆ ਕਿ ਇਹ ਪਾਲਿਸੀ ਜੋ 2020-21 ਜਦੋਂ ਇਹ ਸਰਕਾਰ ਬਣੀ ਹੈ 22-23 ਦੀ, ਜੋ ਇਹ ਪਾਲਿਸੀ ਸੀ, ਕਰੋੜਾਂ ਰੁਪਈਏ ਦਾ, ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੋਇਆ, ਇਸ ਲਈ ਇਹ ਪਾਲਿਸੀ ਅੱਗੇ ਕੰਟੀਨਿਊ ਨਹੀਂ ਕੀਤੀ ਜਾ ਸਕਦੀ। ਉਸੇ ਗੱਲ ਦੀ ਆਫੀਸਰਸ ਕਮੇਟੀ ਦੀ ਰਿਪੋਰਟ ਨੂੰ ਕੈਬਨਿਟ ਸਬ ਕਮੇਟੀ ਨੇ ਮੋਹਰ ਲਾਈ ਕਿ ਵਾਕਈ ਬਹੁਤ ਧਾਂਦਲੀ ਹੋਈ ਹੈ, ਵਾਕਈ ਬਹੁਤ ਜ਼ਿਆਦਾ ਲਾਸ ਹੋਇਆ। ਤੇ ਜਦੋਂ ਆਫੀਸਰ ਸਬ ਕਮੇਟੀ ਕਹਿ ਰਹੀ ਹੈ ਲਾਸ ਹੋਇਆ, ਮਿਨਿਸਟਰਸ ਦੀ ਸਬ ਕਮੇਟੀ ਕਹਿ ਰਹੀ ਹੈ ਲਾਸ ਹੋਇਆ, ਤੇ ਵਾਈ ਨੋ ਇਨਕੁਆਇਰੀ? ਕਿਉਂ ਇਹਨਾਂ ਨੂੰ ਸਕਾਟ ਫ੍ਰੀ ਜਾਣ ਦਿੱਤਾ ਜਾ ਰਿਹਾ? ਸੋ ਮੈਂ ਮੰਗ ਕਰਦਾ ਜੀ ਕਿ ਪੰਜਾਬ ਦੀ ਜਿਹੜੀ ਐਕਸਾਈਜ਼ ਪਾਲਿਸੀ ਸੀ ਉਹ ਦਿੱਲੀ ਦੇ ਤਰਜ਼ ਤੇ ਬਣਾਈ ਗਈ ਸੀ, ਇਸ ਲਈ ਪੰਜਾਬ 'ਚ ਵੀ ਇਨਕੁਆਇਰੀ ਹੋਵੇ ਔਰ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਖਜ਼ਾਨੇ ਨੂੰ ਨੁਕਸਾਨ ਪਹੁੰਚਾਉਣ ਦੀ ਇਹ ਗਲਤੀ ਕੀਤੀ ਆ, ਉਹਨਾਂ ਦੇ ਖਿਲਾਫ ਕਾਰਵਾਈ ਹੋਵੇ, ਚਾਹੇ ਉਹ bhagwant mann ਹੈ, ਚਾਹੇ ਉਹ ਐਕਸਾਈਜ਼ ਦੇ ਮਿਨਿਸਟਰ ਨੇ, ਚਾਹੇ ਹੋਰ ਅਫਸਰ ਸਾਹਿਬਾਨ ਨੇ। ਤੇ ਜੇ ਸੈਂਟਰ ਦੀ ਏਜੰਸੀਆਂ ਇਹਦੇ ਤੇ ਕੰਮ ਨਹੀਂ ਕਰਦੀਆਂ ਤੇ ਬੜਾ ਹੀ ਸਾਫ਼ ਹੈ ਕਿ ਕੇਜਰੀਵਾਲ ਲਈ ਮਾਪਦੰਡ ਹੋਰ ਨੇ ਤੇ bhagwant mann ਲਈ, ਪੰਜਾਬ ਲਈ ਮਾਪਦੰਡ ਹੋਰ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।